ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸ਼੍ਰੀ ਸੁਹੇਲ ਕਾਸਿਮ ਮੀਰ ਆਈਪੀਐਸ, ਐਸਐਸਪੀ ਸਾਹਿਬ ਬਟਾਲਾ ਔਰ ਐਸਪੀ ਡੀ ਸਾਹਿਬ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸ ਮੁਹਿੰਮ ਦੇ ਤਹਿਤ ਕਾਰਵਾਈ ਕਰਦਿਆਂ ਇੰਸਪੈਕਟਰ ਕਿਰਨਦੀਪ ਸਿੰਘ, ਐਸਐਚਓ ਥਾਣਾ ਫਤਿਹਗੜ੍ਹ ਚੂੜੀਆਂ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਆਪਰੇਸ਼ਨ ਚਲਾਇਆ ਸੀ। ਇਸ ਆਪਰੇਸ਼ਨ ਦੇ ਤਹਿਤ ਦੋ ਵਿਅਕਤੀ ਅੰਗਰੇਜ਼ ਸਿੰਘ ਅਤੇ ਪ੍ਰਭਦੀਪ ਸਿੰਘ, ਜੋ ਸੰਤੂ ਨੰਗਲ ਪਿੰਡ ਥਾਣਾ ਝੰਡੇਰ ਦੇ ਰਹਿਣ ਵਾਲੇ ਹਨ, ਇਹਨਾਂ ਨੂੰ ਨਾਕਾਬੰਦੀ ਕਰਕੇ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਤੇ ਇਹਨਾਂ ਪਾਸੋਂ ਇੱਕ ਕਿੱਲੋ ਅਫੀਮ ਬਰਾਮਦ ਹੋਈ ਅਤੇ ਨਾਲ ਦੀ ਨਾਲ ਡਰੱਗ ਮਨੀ ਵੀ ਜਿਹੜੀ ਹੈ ਮਿਲੀ ਹੈ। ਇਸ ਪਰ ਮੁਕੱਦਮਾ ਅੰਡਰ ਸੈਕਸ਼ਨ ਅਠਾਰਾਂ, ਸਤਾਈ ਏ, ਇਕਾਹਠ ਪਚਾਸੀ ਐਨਡੀਪੀਐਸ ਐਕਟ ਫਤਿਹਗੜ੍ਹ ਚੂੜੀਆਂ ਥਾਣਾ ਵਿੱਚ ਦਰਜ ਰਜਿਸਟਰ ਕਰਕੇ ਇਹਨਾਂ ਪਾਸੋਂ ਡੂੰਘਾਈ ਨਾਲ ਜਿਹੜੀ ਹੈ ਪੁੱਛ ਪੜਤਾਲ ਕੀਤੀ ਗਈ ਔਰ ਪੁੱਛਗਿੱਛ ਦੌਰਾਨ ਇਹਨਾਂ ਨੇ ਇਹ ਦੱਸਿਆ ਕਿ ਕਾਫੀ ਅਰਸੇ ਤੋਂ ਲਿਆ ਕੇ ਅ, ਇਹ ਨਸ਼ੀਲਾ ਪਦਾਰਥ ਅਫੀਮ ਇਸ ਇਲਾਕਾ ਵਿੱਚ ਲੋਕਾਂ ਨੂੰ ਸ- ਵੇਚ ਰਹੇ ਸੀ ਤੇ ਕੱਲ੍ਹ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਵੀ ਪੇਸ਼ ਕਰਾਇਆ ਗਿਆ ਅੱਜ ਔਰ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਬੈਕਵਰਡ ਔਰ ਫਾਰਵਰਡ ਲਿੰਕੇਜ ਕੀ ਨੇ, ਇਹ ਕਿੱਥੋਂ ਨਸ਼ਾ ਲਿਆਉਂਦੇ ਸੀ ਔਰ ਅੱਗੇ ਕਿੱਥੇ ਹੋਰ ਸਪਲਾਈ ਕਰਦੇ ਸੀ ਤੇ ਉਸ ਦੇ ਅਨੁਸਾਰ ਜਿਹੜੀ ਹੈ ਅਗਲੀ ਤਫਤੀਸ਼ ਦੇ ਵਿੱਚ ਜਿਹੜੀ ਹੈ ਸਾਰੀ ਇਹਨੂੰ ਵਿਚਾਰਿਆ ਜਾਊਗਾ ਤੇ ਇਸ ਮੁਹਿੰਮ ਨੂੰ ਜਿਹੜਾ ਅਸੀਂ ਅੱਗੇ ਵੀ ਚਾਲੂ ਰੱਖਾਂਗੇ ਤੇ ਇਹ ਜਿਹੜੇ ਬੈਡ ਐਲੀਮੈਂਟ ਨੇ, ਡਰੱਗ ਪੈਡਲਰਸ ਹੈਗੇ ਨੇ, ਸਮਗਲਰ ਨੇ, ਇਹਨਾਂ ਦੇ ਖਿਲਾਫ ਇਵੇਂ ਹੀ ਜਿਹੜੀ ਕਾਰਵਾਈ ਚਾਲੂ ਰਹੇਗੀ।
ਸਰ, ਡਰੱਗ ਮਨੀ ਕਿੰਨੀ ਹੈ?
ਡਰੱਗ ਮਨੀ ਫਿਲਹਾਲ ਸਾਨੂੰ ਦੋ ਹਜ਼ਾਰ ਰੁਪਏ ਬਰਾਮਦ ਹੋਈ ਹੈ ਮੌਕਾ ਤੋਂ। ਫਿਲਹਾਲ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਏਗੀ, ਉਹਦੇ 'ਚ ਜੋ ਵੀ ਆਏਗਾ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤਾ ਜਾਊਗਾ।
ਸਰ, ਦੋ ਹੀ ਜਣੇ ਜਾਂ ਇਸ ਤੋਂ ਵੱਧ ਵੀ ਹੋਰ ਵੀ ਹੈਗੇ ਨੇ?
ਦੇਖੋ, ਅ, ਅਜੇ ਬਹੁਤ ਇਨੀਸ਼ੀਅਲ ਸਟੇਜ ਹੈਗੀ ਹੈ ਸਾਡੀ। ਅਸੀਂ ਰਿਮਾਂਡ ਹਾਸਲ ਕਰ ਲਿਆ ਮਾਨਸੋ ਮਾਨਯੋਗ ਜੱਜ ਸਾਹਿਬ ਤੋਂ ਤੇ ਇਹਦੇ 'ਚ ਹੋਰ ਵੀ ਜਿਹੜੀ ਹੈ ਅ, ਅ, ਬਰਾਮਦਗੀ ਹੋਣ ਦੀ ਜਿਹੜੀ ਹੈ ਪੂਰੀ ਸਾਨੂੰ ਆਸ ਹੈ।
ਸ਼ਹਿਰੀ ਖੇਤਰ ਸਰ ਬਹੁਤ ਜ਼ਿਆਦਾ ਇਹ ਧੰਦਾ ਵੱਧ ਗਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਸਾਡੇ ਵੱਲੋਂ ਇਹ ਜਦੋਂ ਦੀ ਪੰਜਾਬ ਸਰਕਾਰ ਵੱਲੋਂ, ਡੀਜੀਪੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨਿਰਦੇਸ਼ਾਂ ਦੇ ਤਹਿਤ ਇਹ ਯੁੱਧ ਨਸ਼ਿਆਂ ਵਿਰੁੱਧ, ਇਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਪਏ ਹਾਂ ਔਰ ਅਸੀਂ ਸਾਰੇ ਜੋ ਬੇਲਡ ਆਊਟ ਐਨਡੀਪੀਐਸ ਐਕਟ ਦੇ ਮੁਜਰਮ ਨੇ, ਉਹਨਾਂ ਨੂੰ ਡੇਲੀ ਬੇਸ ਤੇ ਅਸੀਂ ਰੇਡ ਕਰਕੇ ਚੈੱਕ ਕਰ ਰਹੇ ਹਾਂ ਔਰ ਰੋਜ਼ ਜਿਹੜੇ ਵੱਖ-ਵੱਖ ਜਿਹੜੇ ਅ, ਮੁਕੱਦਮੇ ਜਿਹੜੇ ਦਰਜ ਰਜਿਸਟਰ ਹੋ ਰਹੇ ਨੇ, ਸਾਡਾ ਡਿਪਾਰਟਮੈਂਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਇਸ ਜੀ ਮੁਹਿੰਮ ਨੂੰ ਇਹ ਪੂਰੀ ਤਰ੍ਹਾਂ ਕਾਮਯਾਬ ਕਰਾਂਗੇ ਔਰ ਇਹਨੂੰ ਨਸ਼ੇ ਨੂੰ ਜਿਹੜਾ ਜਿਹੜੀ ਨਸ਼ੇ ਦੀ ਇਹ ਡਰੱਗ ਸਪਲਾਈ ਹੈਗੀ ਹੈ, ਇਹਦੀ ਇਹ ਲੱਕ ਤੋੜ ਕੇ ਇਹਨੂੰ ਖਤਮ ਕਰਾਂਗੇ।
ਸਰ, ਕਿੰਨੇ ਚਿਰ ਤੋਂ ਇਹ ਕੰਮ ਕਰ ਰਿਹਾ ਸੀ?
ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਫਿਲਹਾਲ ਅਰਲੀ ਸਟੇਜ ਹੈਗੀ ਹੈ। ਅਸੀਂ ਰਾਤ ਇਹਦੇ ਤੇ ਪਰਚਾ ਦਰਜ ਕੀਤਾ, ਸਵੇਰੇ ਅਸੀਂ ਮਾਨਯੋਗ ਅ, ਜੱਜ ਸਾਹਿਬ ਤੋਂ ਰਿਮਾਂਡ ਲਿਆ। ਹੁਣ ਅਸੀਂ ਦੁਬਾਰਾ ਪੁੱਛਗਿੱਛ ਇਹਨਾਂ ਦੀ ਸ਼ੁਰੂ ਕਰਨੀ ਹੈ। ਪੁੱਛਗਿੱਛ ਦੇ ਵਿੱਚ ਜੋ ਖੁਲਾਸੇ ਹੋਣਗੇ, ਤੁਹਾਨੂੰ ਦੱਸ ਦਿੱਤਾ ਜਾਊਗਾ।
ਠੀਕ ਠੀਕ ਹੈ।
ਸਰ, ਨਾਕਾ ਪਾਇਆ ਚੋਰੀਆਂ ਨਹੀਂ ਕਿ ਹੋਰ?
ਇਹ ਰਮਦਾਸ ਰੋਡ ਤੇ ਸੀ, ਟੀ ਪੁਆਇੰਟ ਤੇ।
ਸਰ, ਕਾਹਤੇ ਸੀ? ਕੋਈ ਕਾਰ ਕੋਲ ਤੇ ਸੀ ਜਾਂ ਕੋਈ ਸਕੂਟਰ ਤੇ?
ਹਾਂ, ਇੱਕ ਮ- ਮੋਟਰਸਾਈਕਲ ਹੈ, ਮੋਟਰਸਾਈਕਲ ਦੇ ਉੱਤੇ ਸੀ।
ਸਰ, ਇੱਥੇ ਕੋਈ ਹੋਰ ਵੀ ਕੋਈ ਪਰਚੇ ਹੈਗੇ ਪਹਿਲਾਂ ਵੀ?
ਫਿਲਹਾਲ ਇਹ ਥਾਣਾ ਝੰਡੇਰ ਦੇ ਰਹਿਣ ਵਾਲੇ ਆ। ਅਸੀਂ ਉਹਨਾਂ ਨੂੰ ਇੰਟੀਮੇਟ ਕਰਤਾ, ਜੋ ਰਿਪੋਰਟ ਆਏਗੀ ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।
ਠੀਕ ਹੈ।